ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ। ਇਹ ਪਿੰਡ ਕੋਟਕਪੂਰੇ ਤੋਂ ਜਦੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ। ਤਹਿਸੀਲ ਜੈਤੋ ਹੈ, ਜ਼ਿਲ੍ਹਾ ਫਰੀਦਕੋਟ ਹੈ। ਜੈਤੋ ਦੇ ਵਿੱਚ ਬਰਗਾੜੀ ਦੇ ਵਿੱਚੋਂ ਰਣ ਸਿੰਘ ਵਾਲਾ ਰੋਡ ਹੈ ਦੋਸਤੋ। ਰਣ ਸਿੰਘ ਪਿੰਡ ਨੂੰ ਸੜਕ ਜਾਂਦੀ ਹੈ, ਉਹ ਅੱਗੇ ਜੈਤੋ ਨੂੰ ਵੀ ਲੰਘਦੀ ਹੈ ਤੇ ਉਸ ਸੜਕ ਦੇ ਉੱਤੇ ਬਾਈ ਹੋਰਾਂ ਦਾ ਘਰ ਆ। ਵੈਸੇ ਮੇਨ ਜਿਹੜਾ ਇੱਕ ਚਰਸਤਾ ਜਿਹਾ ਬਣਦਾ ਬਰਗਾੜੀ ਦੇ ਵਿੱਚ, ਉਹਦੇ ਬਿਲਕੁਲ ਹੀ ਨਾਲ ਇਹ ਘਰ ਹੈ। ਇੱਥੇ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਹਾਲਾਂਕਿ ਇਹਨਾਂ ਦਾ ਆਪਣਾ ਬਿਜ਼ਨਸ ਜਿਹੜਾ ਉਹ ਅਲੱਗ ਹੈ, ਪਰ ਪਸ਼ੂਆਂ ਦਾ ਸ਼ੌਂਕ ਵੀ ਆ। ਦੂਜੀ ਗੱਲ, ਘਰੇ ਜਿਹੜਾ ਉਹ ਚੰਗਾ ਦੁੱਧ ਬੰਦਾ ਪੀ ਲੈਂਦਾ, ਉਹਦੇ ਕਰਕੇ ਇੱਕ ਦੋ ਨਗ ਬਾਈ ਘਰੇ ਰੋਕਦਾ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇਹ ਝੋਟੀ ਵਿਕਾਊ ਆ, ਘਰ ਦੀ ਝੋਟੀ ਹੈ, ਆਮ ਪਸ਼ੂ ਪਾਲਕ ਹੈ ਤੇ ਨਾਲ ਹੀ ਇਸ ਝੋਟੀ ਦੀ ਮਾਂ ਖੜੀ ਹੈ। ਮਤਲਬ ਇੱਕ ਝੋਟੀ ਇਸ ਮੱਝ ਦੀ ਤਿਆਰ ਹੋ ਗਈ ਤੇ ਬਾਈ ਨੇ ਸੋਚਿਆ ਵੀ ਦੋਨੇ ਇਕੱਠੀਆਂ ਸੂੰਦੀਆਂ ਤਾਂ ਇਹ ਝੋਟੀ ਵੇਚ ਲੈਂਦੇ ਆ। ਮੱਝ ਦਾ ਹਾਲਾਂਕਿ ਕੁਛ ਟਾਈਮ ਬਾਕੀ ਹੈ, ਪਰ ਇਕੱਠੀਆਂ ਮੈਂ ਇਸ ਕਰਕੇ ਕਹਿਤਾ ਵੀ ਇਹਨਾਂ ਨੇ ਹੋਰ ਡੇਢ ਕੁ ਮਹੀਨੇ ਤੱਕ ਮੱਝ ਨੇ ਵੀ ਬਾਈ ਦੱਸਦਾ ਸੀ ਵੀ ਸੂ ਪੈਣਾ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਗੱਲ ਦੱਸ ਦਿੰਦਾ ਦੋਸਤੋ ਵੀ ਇਹ ਝੋਟੀ ਸੀਲ ਸ਼ਰੀਫ ਵੀ ਬਹੁਤ ਦਿਸਦੀ ਹੈ ਇਸ ਟਾਈਮ, ਤੁਸੀਂ ਦੇਖ ਰਹੇ ਹੋ ਇਹਨੂੰ, ਤੇ ਦੂਜੀ ਗੱਲ ਬਿਊਟੀ ਵੀ ਚੰਗੀ ਹੈ। ਰੇਟ ਵੀਡੀਓ 'ਚ ਹੋਊਗਾ, ਜੱਚਦਾ ਤੁਸੀਂ ਲਾ ਕੇ ਦੇਖ ਲਓਗੇ। ਆਓ ਬਾਈ ਤੋਂ ਜਾਣਕਾਰੀ ਲਈਏ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਗੁਰਪ੍ਰੀਤ ਸਿੰਘ ਆ ਬਾਈ ਜੀ।
ਠੀਕ ਹੈ ਗੁਰਪ੍ਰੀਤ ਬਾਈ, ਫਿਰ ਇਹ ਤਾਂ ਘਰ ਦੀ ਲੋੜ ਵਾਸਤੇ ਹੀ ਪਸ਼ੂ ਜਿਹੜੇ ਦੋ ਕੁ ਰੱਖ ਲੈਂਦੇ ਹੋ ਨਾ?
ਹਾਂ ਬਾਈ, ਘਰੇ ਦੁੱਧ ਵਾਸਤੇ ਰੱਖੇ ਵੇ ਆਪਣੇ ਪਸ਼ੂ, ਕੋਈ ਵਪਾਰ ਦਾ ਕੰਮ ਨਹੀਂ ਗਾ ਆਪਣਾ।
ਠੀਕ ਠੀਕ ਹੈ
ਤੇ ਆਪਾਂ ਇਹ ਸ਼ੌਂਕ ਨੂੰ ਹੀ ਰੱਖੇ ਸੀਗੇ ਪਸ਼ੂ।
ਠੀਕ ਹੈ।
ਚੰਗੇ ਬੁੱਲ ਦਿੱਤੀ ਆ, ਮੈਂ ਭੁੱਲ ਗਿਆ ਇਹਦਾ ਵੀ ਕੀ ਉਹਨਾਂ ਨੇ ਦੱਸਿਆ ਸੀਗਾ।
ਅੱਛਾ
ਤੇ ਉਹ ਮੱਝ ਲੈ ਕੇ ਆਇਆ ਸੀ ਮੈਂ, ਜਿੰਨੀ ਮੇਰੇ ਦੋਸਤ ਨੇ ਦਵਾਈ ਸੀ ਉਹ ਮੱਝ ਸਿਫਾਰਸ਼ ਨਾਲ, ਤੇ ਜਿੰਨਾ ਉਹਨੇ ਦੱਸਿਆ ਸੀਗਾ ਉਦੋਂ ਇਹ ਇੱਕੀ ਨਿਕਲੀ ਆ, ਉਨੀ ਨਹੀਂ ਨਿਕਲੀ ਗੀ।
ਅੱਛਾ ਠੀਕ ਹੈ। ਇਹ ਉਦੋਂ ਝੋਟੀ ਜਿਹੜੀ ਉਹ ਮੱਝ ਦੇ ਨਾਲ ਹੀ ਆਈ ਸੀ?
ਇਹ ਇਹ ਪਹਿਲੇ ਸੂਏ ਦੀ ਆ ਬਈ ਇਹ।
ਅੱਛਾ, ਪਹਿਲੇ ਸੂਏ ਦੀ ਮੱਝ ਦੇ ਨਾਲ ਹੀ ਆ ਗਈ ਸੀ ਜਾਨੀ।
ਹਾਂ ਹਾਂਜੀ ਹਾਂਜੀ, ਇਹ ਕੋਈ ਸੈਕ ਦਾ ਬੁੱਲ ਦੱਸਿਆ ਸੀਗਾ, ਐਵੇਂ ਕਹਿੰਦਾ ਮੇਰੇ ਧਿਆਨ 'ਚ ਨਹੀਂ ਗਾ।
ਠੀਕ ਹੈ
ਤੇ ਹੁਣ ਇਹ ਐਮ ਇਕਵੰਜਾ ਤੋਂ ਗੱਭਣ ਆ।
ਠੀਕ ਹੈ। ਹੁਣ ਤਾਂ ਫਿਰ ਆਪ ਹੀ ਇਹਦੀ ਏ ਆਈ ਆਪਾਂ ਕਰਾਈ।
ਤੇ ਇਹਦੀ ਮਾਂ ਦਾ ਜਿਹੜਾ ਹੈਗਾ ਦੁੱਧ ਜੀ, ਇਹਨੇ ਪਿਛਲੇ ਥਣਾਂ ਦਾ ਪਹਿਲੇ ਸੂਏ ਛੇ ਲੀਟਰ ਹੀ ਦੁੱਧ ਚੋਇਆ ਹੈ।
ਹੂੰ ਅਗਲੇ ਥਣ ਫਿਰ ਬੱਚੇ ਨੂੰ ਪਿਆ ਦਿੰਦੇ ਸੀ?
ਉਹ ਸਾਰੇ ਇਹਨੂੰ ਛੱਡੇ ਵੇ ਸੀ, ਚੋਏ ਨਹੀਂ ਜੀ। ਤੇ ਦੂਜੇ ਸੂਏ ਅਸੀਂ ਜਦੋਂ ਉਹਦੇ ਚੋਏ ਆ, ਉਦੋਂ ਉਹਨੇ ਜਾਣੀ ਕਿ ਅੱਠ ਲੀਟਰ ਦੁੱਧ ਦਿੱਤਾ ਜੀ ਮਗਰਲੇ ਥਣਾਂ ਚੋਂ, ਉਦੋਂ ਵੀ ਮੂਹਰਲੇ ਨਹੀਂ ਅਸੀਂ ਵਿੱਚ ਮਿਲੇ ਜੀ।
ਠੀਕ ਹੈ, ਜਾਨੀ ਠੀਕ ਹੈ ਠੀਕ ਠੀਕ ਹੈ, ਜਾਨੀ ਚੰਗੇ ਦੁੱਧ ਵਾਲੀ ਮੱਝ ਆ ਉਹ ਵੀ।
ਪੂਰੇ ਚੰਗੇ ਦੁੱਧ ਵਾਲੀ ਫੈਂਟ ਬਹੁਤ ਆਉਂਦੀ ਹੈ ਜੀ ਉਹਦੀ।
ਠੀਕ ਹੈ। ਉਹ ਕਿੰਨਾ ਟਾਈਮ ਮੱਝ ਦਾ ਕਿੰਨਾ ਟਾਈਮ ਰਹਿ ਗਿਆ ਹੁਣ ਸੂਣ?
ਮੱਝ ਦਾ ਮੇਰੇ ਹਿਸਾਬ ਨਾਲ ਡੇਢ ਕੁ ਮਹੀਨਾ ਰਹਿੰਦਾ ਜੀ।
ਡੇਢ ਮਹੀਨਾ ਮੱਝ ਦਾ ਰਹਿ ਗਿਆ।
ਹਾਂਜੀ।
ਹੁਣ ਫਿਰ ਦੋ ਨਗ ਹੁੰਦੇ ਆ ਤਾਂ ਹੀ ਵੇਚ ਰਹੇ ਹੋ ਇਸ ਝੋਟੀ ਨੂੰ ਫਿਰ?
ਨਹੀਂ, ਇਹ ਨਾ ਪਹਿਲਾਂ ਮੇਰੀ ਉਮੀਦ ਤਾਂ ਸੀਗੀ ਵੀ ਇਹਨੂੰ ਮੈਂ ਰੱਖੂੰਗਾ, ਤੇ ਇਹ ਕੋਈ ਕਾਰਨ ਕਰਕੇ ਉਹ ਮੱਝ ਨਾਲ ਮੇਰਾ ਯਾਨੀ ਕਿ ਮੋਹ ਪਿਆਰ ਕਰਕੇ ਉਹਨੂੰ ਕੋਈ ਤਕਲੀਫ ਆ ਗਈ ਤੇ ਉਹਨੂੰ ਮੈਂ ਤਾਂ ਨਹੀਂ ਵੇਚਦਾ ਜੀ।
ਹੂੰ
ਆਮ ਤਾਂ ਤਕਲੀਫ ਵਾਲਾ ਪਸ਼ੂ ਕੱਢ ਦਿੰਦਾ ਬੰਦਾ, ਮੈਂ ਉਹਨੂੰ ਤਾਂ ਨਹੀਂ ਵੇਚਦਾ ਵੀ ਆਪਾਂ ਪੈਸੇ ਲੈਣੇ ਆ ਕਿਸੇ ਤੋਂ ਤੇ ਬੇਈਮਾਨੀ ਨਹੀਂ ਕਰਨੀ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਗਾ।
ਅੱਛਾ। ਹੂੰ ਸਹੀ ਹੈ। ਠੀਕ ਹੈ, ਮਤਲਬ ਮੱਝ ਰੋਕ ਲਾਂਗੇ, ਉਹ ਆਪਾਂ ਸੰਭਾਲ ਲਾਂਗੇ ਤੇ ਝੋਟੀ ਵੇਚ ਲੈਂਦੇ ਹਾਂ।
ਹਾਂਜੀ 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 ਹਾਂ, ਝੋਟੀ ਵੇ ਝੋਟੀ ਯਾਨੀ ਕਿ ਜੇ ਕੋਈ ਘਰੇ ਰੱਖਣ ਵਾਲਾ ਜੀ, ਉਹਦੇ ਵਾਸਤੇ ਯਾਨੀ ਕਿ ਆਪਣੇ ਤੋਂ ਭਾਵੇਂ ਕੋਰੇ ਕਾਗਜ਼ 'ਤੇ ਲਿਖਾ ਲੇ ਵੀ ਝੋਟੀ 'ਚ ਕੋਈ ਨੁਕਸ ਹੋਵੇ ਤਾਂ ਜੀ।
ਹੂੰ ਹੂੰ ਠੀਕ ਹੈ। ਇਹ 'ਚ ਕਿੰਨਾ ਟਾਈਮ ਲਊਗੀ ਸੂਣ 'ਚ?
ਇਹ ਜੀ ਆਪਣਾ ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਆ ਜੀ।
ਚਾਰ ਤਰੀਕ ਨੂੰ, ਅੱਜ ਤੀਹ ਹੋ ਗਈ ਹੈ, ਜਾਣੀ ਆ ਚਾਰ ਪੰਜ ਦਿਨ ਹੀ ਰਹਿ ਗਏ ਸੂਣ ਚ ਤਾਂ ਨਾ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ, ਰੇਟ ਕੀ ਰੱਖਦੇ?
ਡਿਮਾਂਡ ਬਾਈ ਜੀ ਆਪਾਂ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਹੀ ਦੱਸਾਂਗੇ।
ਹਾਂਜੀ ਹਾਂਜੀ।
ਠੀਕ ਹੈ। ਸੋ ਦੱਸੋ ਰੇਟ ਫੋਨ ਤੇ ਹੀ ਹੈ ਬਾਈ ਕਹਿੰਦਾ। ਸੂਆ ਪਹਿਲਾ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਇਹਦੀ ਮਾਂ ਨਾਲ ਹੀ ਖੜੀ ਹੈ, ਮੈਂ ਪਹਿਲਾਂ ਹੀ ਦੱਸਤਾ ਸੀ ਤੁਹਾਨੂੰ। ਦੋਨਾਂ ਦਾ ਇੱਕੋ ਜਿਹਾ ਕੱਦ ਕਾਠ ਆ। ਤੁਸੀਂ ਦੇਖੋ ਸੋਲਾਂ ਲੀਟਰ ਕੱਲੇ ਪਿਛਲੇ ਥਣਾਂ ਚੋਂ ਬਾਈ ਕਹਿੰਦਾ ਪਿਛਲੇ ਸੂਏ ਚ ਚੋਇਆ, ਅਗਲੇ ਥਣ ਬੱਚੇ ਨੂੰ ਛੱਡ ਦਿੰਨੇ ਆ।
ਤੇ ਆਪਾਂ ਐਗਦੀਆਰ ਵੀ ਚਵਾ ਦਿਆਂਗੇ।
ਠੀਕ ਹੈ। ਸੋ ਇਸ ਵਾਰ ਵੀ ਬਾਈ ਕਹਿੰਦਾ ਵੀ ਇੰਨਾ ਦੁੱਧ ਚਵਾ ਦਿਆਂਗੇ, ਜੇ ਕੋਈ ਵੀਰ ਭਾਵੇਂ ਚੋਣਾ ਵੀ ਚਾਵੇ। ਝੋਟੀ ਮੱਝ ਨਾਲੋਂ ਉੱਨੀ ਇੱਕੀ ਫਰਕ ਹੀ ਦਿਸਦਾ ਦੋਸਤੋ, ਹਾਈਟ 'ਚ ਥੋੜੀ ਬਹੁਤ ਵੱਧ ਹੀ ਲੱਗਦੀ ਹੈ ਇਸ ਟਾਈਮ ਜੇ ਆਪਾਂ ਖੜੀ ਨੂੰ ਦੇਖਦੇ ਹਾਂ। ਸਟਰਕਚਰ ਬਹੁਤ ਚੰਗਾ, ਭਾਰੀ ਹੈ, ਵਜਨ ਵਾਲੀ ਹੈ ਝੋਟੀ। ਤੇ ਖਾਸ ਚੀਜ਼ ਹੁੰਦੀ ਹੈ ਦੁੱਧ ਵਾਲੇ ਪਸ਼ੂ ਦਾ ਥਣ ਤੇ ਹਵਾਨਾ। ਬਈ ਮਾੜੀ ਪੂਛ ਮਾੜੀ ਫੜ ਲਓ ਜੀ। ਸੋ ਤੁਸੀਂ ਝੋਟੀ ਦਾ ਹਵਾਨਾ ਹੁਣ ਦੇਖੋ, ਇਦਾਂ ਦਾ ਰੁੱਖ ਹੈ। ਖੋਲ ਲਓ ਬਾਈ, ਤੋਰ ਦਈਏ ਫਿਰ।
ਇਹ ਕਰਦੀ ਹੈ।
ਡਰਦੀ ਹੈ? ਠੀਕ ਹੈ। ਸੋ ਦੋਸਤੋ ਥੋੜਾ ਡਰੂਗੀ ਬਾਈ ਕਹਿੰਦਾ, ਤੇ ਪਰ ਉਹ ਫਿਰ ਵੀ ਤੋਰ ਕੇ ਦਿਖਾਉਂਦੇ, ਕਿਉਂਕਿ ਬੈਕ ਸਾਈਡ ਤੇ ਹੈ, ਘਰ ਦੇ ਪਸ਼ੂ ਰੱਖੇ ਵੇ ਤੇ ਪਸ਼ੂ ਵੀ ਨਗ ਥੋੜੀ ਹੈ, ਸੋ ਉਹਦੇ ਕਰਕੇ ਡਰਦੇ ਰਹਿੰਦੇ ਹੈ।
ਮੈਂ ਮੱਝ ਲੈ ਜਾ, ਮੱਝ ਲੈ ਜਾ।
ਹਾਂ ਮੱਝ ਲੈ ਜਾਓ ਕੋਈ ਨਹੀਂ। ਉਹ ਮੱਝ ਪਹਿਲਾਂ ਬਾਈ ਕਹਿੰਦਾ ਖੋਲ ਲੈਂਦੇ ਆ ਤੇ ਨਾਲ ਝੋਟੀ ਤੁਰੀ ਜਾਊਗੀ। ਸੋ ਵੈਸੇ ਦੱਸੋ ਸੁਭਾਅ ਦੀ ਠੰਡੀ ਸੀਲ ਝੋਟੀ ਹੈ, ਪਰ ਉੱਪਰੇ ਬੰਦੇ ਤੋਂ ਪਸ਼ੂ ਥੋੜਾ ਬਹੁਤ ਡਰਦਾ ਜ਼ਰੂਰ ਰਹਿੰਦਾ। ਸੋ ਦੇਖੋ ਤੁਸੀਂ ਇਸ ਝੋਟੀ ਨੂੰ, ਹੁਣ ਇਹ ਨਾਲ ਹੀ ਜਾ ਵੜਨੀ ਹੈ, ਕਿਉਂਕਿ ਮੱਝ ਬਾਈ ਤੋਰ ਰਿਹਾ ਤਾਂ ਮਗਰੇ ਝੋਟੀ ਨੇ ਵੀ ਤੁਰ ਪੈਣਾ। ਹਵਾਨਾ ਹੁਣ ਇਹਨੇ ਤੁਹਾਨੂੰ ਦਿਖਾ ਲੈਣਾ ਜਦੋਂ ਇਹ ਗੋਹਾ ਕਰਨ ਲੱਗੂਗੀ। ਸੋ ਹੁਣ ਤੁਸੀਂ ਤੁਰਦੀ ਝੋਟੀ ਦਾ ਹਵਾਨਾ ਦੇਖ ਲਓ, ਬਹੁਤ ਸੋਹਣਾ ਥਣ ਤੇ ਹਵਾਨਾ ਦੱਸੋ, ਬਹੁਤ ਸੋਹਣਾ ਢਾਂਚਾ ਝੋਟੀ ਦਾ। ਵਾਧਾ ਕਰੇ ਜਿਹੜਾ ਵੀਰ ਖਰੀਦਦਾ ਉਹਦੇ ਘਰੇ। ਤੁਸੀਂ ਥਣ ਦਾ ਸਾਈਜ਼ ਦੇਖ ਲਓ ਤੇ ਇੱਕ ਨਿੱਕੀ ਜਿਹੀ ਸ਼ਾਖ ਜ਼ਰੂਰ ਤੁਹਾਨੂੰ ਦਿਸਦੀ ਹੋਣੀ ਹੈ, ਉਹ ਵੈਸੇ ਹੈ ਚਲਦੀ ਚੁਲਦੀ ਨਹੀਂ ਹੁੰਦੀ, ਪਰ ਜੋ ਚੀਜ਼ ਹੈ ਉਹ ਦਿਖਾਈ ਜਾਵੇ, ਦੱਸੀ ਜਾਵੇ, ਚੰਗੀ ਹੁੰਦੀ ਹੈ। ਅਲੱਗ ਹੈ ਦੋਸਤੋ, ਉਹਦੇ ਕਰਕੇ ਇਹਨੇ ਚੱਲਣਾ ਨਹੀਂਗਾ। ਜਦੋਂ ਥਣ ਪਸਮਾਚ ਹੋ ਜਾਊਗਾ ਉਹਦਾ ਥਣ ਦਾ ਸਾਈਜ਼ ਹੋਰ ਬਹੁਤ ਸੋਹਣਾ ਨਿਖਰ ਆਊਗਾ। ਸੋ
ਇੱਕ ਬਾਈ ਇਹਨਾਂ ਦੇ ਐ ਨਹੀਂ ਕਿ ਵਪਾਰੀਆਂ ਕੋ ਤੇਲ ਲਾਇਆ ਵਾ, ਇਹ ਪਿੰਡੇ ਦੀ ਚਮਕ ਹੈ ਇਹਨਾਂ ਦੀ, ਵੀ ਸਾਂਭੀ ਇੰਨੀ ਹੈ, ਯਾਨੀ ਕਿ ਦੀ ਸੰਭਾਈ ਇੰਨੀ ਹੈ।
ਅੱਛਾ ਠੀਕ ਹੈ, ਉਵੇਂ ਹੀ ਹੈ ਇਹ। ਠੀਕ ਹੈ। ਸੋ ਬਾਈ ਕਹਿੰਦਾ ਵੀ ਸੰਭਾਲੀ ਇੰਨੀ ਹੈ, ਚਮਕ ਵੈਸੇ ਹੀ ਹੈ, ਜਾਣੀ ਉਹ ਕੋਈ ਤੇਲ ਤੂਲ ਲਾ ਕੇ ਚਮਕ ਨਹੀਂ ਬਣਾਈ ਵੀ।
ਕੋਈ ਖਰਾਕ ਲੋੜ ਨਹੀਂ ਇਹਨਾਂ ਨੂੰ।
ਹਵਾਨਾ ਦੱਸੋ ਬੈਕ ਸਾਈਡ ਤੋਂ ਬੜਾ ਚੰਗਾ, ਹਜੇ ਝੋਟੀ ਦਿਨ ਲਊਗੀ ਸੂਣ ਚ, ਖੁੱਲੀ ਡੁੱਲੀ ਝੋਟੀ ਹੈ। ਕੀਮਤ ਬਾਈ ਫੋਨ ਦੇ ਉੱਤੇ ਹੀ ਰੱਖੂਗਾ, ਕਿਉਂਕਿ ਜੱਜਮੈਂਟ ਕਈ ਵਾਰ ਕਿਸੇ ਵੀਰ ਤੋਂ ਕਰਵਾਉਣੀ ਹੁੰਦੀ ਆ, ਆਪ ਨੂੰ ਸਮਝ ਨਹੀਂ ਹੁੰਦੀ ਵੀ ਰੇਟ ਆਪਾਂ ਕੀ ਰੱਖੀਏ। ਇਹ ਰੋਖੇ ਦੇ ਹਵਾਨੇ ਦਾ ਬਾਈ ਫੇਰ ਕੱਢ ਲਓ ਬਾਹਰ ਨੂੰ ਇੱਕ ਵਾਰ, ਜੇ ਤੁਰ ਪੂਗੀ ਤਾਂ ਮਾੜਾ ਤੋਰ ਦਿਓ, ਨਹੀਂ ਫਿਰ ਮੱਝ ਹੀ ਲੈ ਆਓ ਜੀ ਬਾਹਰ। ਸੋ ਫੇਰ ਤੁਹਾਨੂੰ ਦਿਖਾਉਣੇ ਆ ਇਹ ਝੋਟੀ। ਤੰਗ ਜਗ੍ਹਾ 'ਚ ਤੋਰ ਰਹੇ ਆ ਦੋਸਤੋ, ਜੇ ਬਾਹਰ ਖੋਲ ਕੇ ਤੋਰ ਗਏ ਤਾਂ ਗੱਲ ਕੁਛ ਹੋਰ ਹੋਊਗੀ ਝੋਟੀ, ਕਿਉਂਕਿ ਸੋਹਣੀ ਬਹੁਤ ਹੈ। ਇਹ ਤੁਹਾਨੂੰ ਵੀ ਪਸੰਦ ਆਊ ਜਿਹੜਾ ਵੀਰ ਖਰੀਦਣਾ ਚਾਹੂਗਾ।
ਸੋ ਇਹ ਮੱਝ ਵੀ ਨਾਲ ਤੋਰਨੀ ਪੈ ਰਹੀ ਹੈ ਕਿਉਂਕਿ ਕੱਲੀ ਝੋਟੀ ਬਾਹਰ ਆਉਂਦੀ ਨਹੀਂ ਗੀ। ਵੈਸੇ ਕੋਈ ਡਰ ਨਹੀਂ ਹੁੰਦਾ ਦੋਸਤੋ, ਇੱਥੇ ਤਾਂ ਇਹਨੇ ਘਰ ਮੰਨਿਆ ਹੋਇਆ। ਜਦੋਂ ਉੱਪਰੇ ਘਰੇ ਕੋਈ ਵੀਰ ਖਰੀਦ ਕੇ ਲਿਜਾਊਗਾ, ਫਿਰ ਉਹਦੇ ਹਿਸਾਬ ਤੇ ਹੀ ਪਸ਼ੂ ਤੁਰਦਾ ਹੁੰਦਾ। ਇੱਥੇ ਇਹਦਾ ਪੱਕਾ ਟਿਕਾਣਾ ਹੈ, ਘਰ ਹੈ, ਉਹਦੇ ਕਰਕੇ ਇਸ ਮੱਝ ਦਾ ਮੋਹ ਕਰਦੀ ਹੈ। ਵੈਸੇ ਸੁਭਾਅ ਦੀ ਇੰਨੀ ਕੁ ਸੀਲ ਆ ਵੀ ਤੁਹਾਡੇ ਸਾਹਮਣੇ ਹੈ, ਇਕੱਲਾ ਇਹ ਰੱਖ ਲਓ ਵੀ ਤੋਰਨਾ ਮੱਝ ਦੇ ਨਾਲ ਪੈਂਦਾ, ਪਰ ਉਵੇਂ ਨਹੀਂ ਹੈ ਵੀ ਕਿਤੇ ਇਹ ਇੱਧਰ ਉੱਧਰ ਨੂੰ ਭੱਜੂ ਨੱਸੂਗੀ, ਉੱਦਾਂ ਦੀ ਕੋਈ ਗੱਲ ਨਹੀਂ। ਸਿੰਗਾਂ ਦੀ ਸੋਹਣੀ ਹੈ, ਥਣ ਹਵਾਨੇ ਦੀ ਸਾਫ਼ ਸੁਥਰੀ ਹੈ। ਸੋ ਚੰਗੀ ਝੋਟੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਨੰਬਰ ਬਾਈ ਦਾ ਸਕਰੀਨ ਉੱਤੇ ਜਿਹੜਾ ਚੱਲ ਰਿਹਾ, ਇਹਦੇ ਤੇ ਤੁਸੀਂ ਕਾਲ ਕਰ ਲਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਇਹ ਇੱਕ ਹੀ ਨਗ ਸੀ ਜਿਹੜਾ ਵਿਕਰੀ ਵਾਲਾ ਤੁਹਾਨੂੰ ਦਿਖਾਉਣਾ ਸੀ। ਇਹ ਰੁੱਖ ਇਹਦੇ ਹਵਾਨੇ ਦਾ ਦੁਬਾਰਾ ਤੁਸੀਂ ਦੇਖ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤੁਸੀਂ ਦੇਖਦੇ ਰਹੋ SIDAK Dairy farming.